ਆ ਬਾਬੇ ਨੂੰ ਬੁਲਾਈਂ ਮਾੜਾ ਜਿਹਾ। ਕੀ ਰੇਟ ਦਿੱਤਾ ਇਹ? ਕੈ ਰੁਪਏ ਕਿਲੋ ਦਿੱਤਾ ਤੈਨੂੰ?
600 ਰੁਪਇਆ ਲੈ ਲਿਆ।
600 ਲੈ ਲਿਆ? ਹਾਂ। ਕੈ ਕਮਰਿਆਂ ਦਾ ਇਹ?
ਹੈਂ? ਦੋ ਕਮਰਿਆਂ ਦਾ।
ਦੋ ਕਮਰਿਆਂ ਦਾ? ਠੀਕ ਹੈ।
12-12 ਫੁੱਟ ਦੋ ਕਮਰੇ ਨੇ।
ਅੱਛਾ, ਵਾਹ, ਠੀਕ ਹੈ। 600 ਦਾ ਲਾਇਆ।
ਹਾਂ।
ਕਿੰਨੇ ਦਾ ਦਿੱਤਾ ਇਹ?
750 ਦਾ ਜੀ।
ਕੈ ਕਮਰਿਆਂ ਦਾ ਇਹ?
ਡੇਢ ਕਮਰੇ ਦਾ।
ਡੇਢ ਕਮਰੇ ਦਾ।
ਇਹ ਦਿੱਤਾ ਹੈਗਾ, ਇਹ ਦਿੱਤਾ ਹੈਗਾ।
ਦੇ ਆਏ ਲੈਣ ਕਾਗਜ਼। ਲਓ ਵੀ ਮਿੱਤਰੋ, ਜਿਹੜੇ ਕਾਗਜ਼ ਲੈਣ ਆਏ ਨੇ ਛੱਤ ਵਾਸਤੇ, ਦੇਖੋ ਕਿਵੇਂ ਭੀੜ ਲੱਗੀ ਹੋਈ ਹੈ। ਮਿਲ ਹੀ ਨਹੀਂ ਰਿਹਾ।
ਛੱਤਾਂ ਚ ਆਉਣ ਲੱਗ ਗਈਆਂ ਨਾ ਸਾਰੀਆਂ। ਇਹ ਛੱਤ ਚ ਆਉਣ ਲੱਗ ਗਈ।
ਕੀ ਰੇਟ ਦਿੰਦੇ ਨੇ ਇਹ? ਕੀ ਰੇਟ ਦਿੰਦੇ ਨੇ? 300 ਰੁਪਏ ਕਿਲੋ। ਵਧੀਆ। ਮਾੜਾ ਰੇਟ ਪੁੱਛੀਂ, ਕੀ ਰੇਟ ਦਿੰਦੇ ਨੇ? 150 ਰੁਪਏ ਕਿਲੋ।
ਆ ਸੇਠ ਦੀ ਬਣਾ, ਸੇਠ ਦੀ।
ਕਿੰਨਾ ਰੇਟ ਰੂਟ ਕੀ ਆ ਉਹਦਾ?
200 ਰੁਪਏ ਕਿਲੋ ਕਰਤਾ ਯਾਰ। ਆ ਕਾਲਾ ਜਿਹਾ ਕਾਗਜ਼।
ਚੱਲ 2500 ਦਾ ਓਏ।
200 ਰੁਪਏ ਕਿਲੋ।
ਬਾਲਾ ਜੀ। ਹੋਰ ਵਧੀਆ, ਕਿੱਥੇ ਭਗਵਾਨ ਜੀ।
ਕੋਈ ਨਹੀਂ ਕਹਾ।
ਕਿਹੜਾ ਰੰਗ ਆ ਗਿਆ?
ਇਹ ਸਾਰਾ ਕੁਝ ਚੱਕੀ ਫਿਰਦਾ ਬਾਈ। ਸਾਰਾ ਮੈਂ ਦੋਨਾਂ ਵੀ ਚੱਲੂਗਾ।
ਹੈਂ? ਅੱਛਾ। ਕਿਵੇਂ?
ਜਿੰਨੇ ਮੰਗ ਲਏ ਓਨੇ ਦੇਈ ਜਾਂਦੇ ਲੋਕ।
ਅੱਛਾ ਯਾਰ, ਕਿੰਨੇ ਕਿੰਨੇ ਰੁਪਏ ਕਿਲੋ ਦਿੱਤੇ ਹੋਊ ਯਾਰ?
ਬਾਹਲਾ ਬਾਈ, ਪੱਕੇ ਪੱਕੇ ਦਿੰਦਾ ਗਾ।
ਅੱਛਾ ਯਾਰ।
ਕੋਈ ਐ ਨਹੀਂ। ਹੋਰ ਉਹ ਬਾਈ।
ਲਓ ਮਿੱਤਰੋ, ਦੇਖੋ ਕਾਗਜ਼ ਲੈਣ ਵਾਲਿਆਂ ਦੀਆਂ ਲਾਈਨਾਂ, ਛੱਤ ਤੇ ਪਾਉਣ ਵਾਲਾ ਕਾਗਜ਼ ਐ ਮਿਲਦਾ ਇੱਥੇ ਲਾਈਨਾਂ 'ਚ। ਨਾਲੇ ਰੇਟ ਦੱਸਿਓ ਕਮੈਂਟਾਂ 'ਚ, ਕਿਹੜਾ ਕਿੰਨਾ ਲਾਉਂਦਾ। ਕਾਗਜ਼ ਲੈਣ ਵਾਲਿਆਂ ਦੀਆਂ ਲੱਗੀਆਂ ਲਾਈਨਾਂ। ਦੇਖੋ ਬਾਈ ਜੀ। ਆ ਕੀ ਰੇਟ ਦਿੱਤਾ ਯਾਰ?
ਇਹ 150 ਲਾਇਆ ਬਾਈ।
150 ਲਾਇਆ?
ਹਾਂ, ਤੂੰ ਤਾਂ ਬਸ ਜਿਵੇਂ ਲਈ ਜਾਂਦੇ, ਲਈ ਜਾਂਦੇ।
ਅੱਛਾ।
ਬੜਾ ਬੁਰਾ ਹਾਲ ਆ ਬਾਈ।
ਅੱਛਾ ਜੀ।
ਉਹ ਤੁਹਾਡੀ ਪੁਆਇੰਟ ਆ ਜਮੀ ਉਹ ਹੋ ਗਿਆ। ਲਿਫਾਫਾ ਮਿਲਣੇ, ਲਿਫਾਫੇ ਦੀ ਬੜੀ ਦਿੱਕਤ ਆ।
ਰੇਟ ਕਿਵੇਂ ਲੱਗਦਾ ਤੁਹਾਨੂੰ?
ਰੇਟ ਬਾਈ 200 ਰੁਪਏ।
ਅੱਛਾ।
100, 100 ਵਾਲਾ 200।
ਬਸ ਲੱਗਦੀ ਲਾਉਂਦੇ ਨੇ।
ਲੱਗਦੇ ਅੱਜ ਬਾਈ ਇਹਨਾਂ ਦੀ।